ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਤਿੰਨ ਸੌ ਇਕਾਨਵੇਂ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ, ਪ੍ਰਭ ਕੀ ਪ੍ਰੀਤ ਦੁਖ ਲੱਗੈ ਨ ਕੋਏ। ਪ੍ਰਭ ਕੀ ਪ੍ਰੀਤ ਹਉਮੈ ਮਲ ਖੋਏ, ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਏ। ਸੁਣੋ ਮੀਤ ਐਸਾ ਪ੍ਰੇਮ ਪਿਆਰ, ਜੀ ਪ੍ਰਾਣ ਘਟ ਘਟ ਆਧਾਰ। ਰਹਾਉ। ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਅਗਲਾ ਸ਼ਬਦ ਲੜੀਵਾਰ ਤਿੰਨ ਸੌ ਇਕਾਨਵੇਂ ਅੰਗ ਦੇ ਉੱਤੇ ਸੁਭਾਈਮਾਨ ਹੈ, ਆਸਾ ਰਾਗ ਵਿੱਚ ਹੈ। ਅੱਜ ਸੱਚੇ ਪਾਤਸ਼ਾਹ ਗੱਲ ਪ੍ਰੀਤ ਦੀ ਕਰਦੇ ਨੇ, ਕਿਉਂਕਿ ਬਾਣੀ ਵਿੱਚ ਸਾਨੂੰ ਮਹਾਰਾਜ ਦੱਸਦੇ ਆ ਰਹੇ ਨੇ ਇਹ ਸੰਸਾਰ ਦੀਆਂ ਉਦਾਹਰਨਾਂ ਦੇ ਦੇ ਕੇ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ, ਆਵਟਣ ਦੇ ਆਪ ਕੋ ਦੁੱਧ ਕੋ ਖਪਣ ਨ ਦੇ। ਐ ਮਨਾ, ਜੇ ਉਸ ਮਾਲਕ ਨਾਲ ਪ੍ਰੀਤ ਕਰਨੀ ਹੈ ਇਸ ਤਰ੍ਹਾਂ ਕਰ ਜਿਵੇਂ ਪਾਣੀ ਦੀ ਦੁੱਧ ਨਾਲ ਹੈ, ਭੌਰੇ ਦੀ ਫੁੱਲ ਨਾਲ ਹੈ, ਮਾਂ ਦੀ ਪੁੱਤਰ ਨਾਲ ਹੈ। ਸੰਸਾਰ ਦੀਆਂ ਉਦਾਹਰਨਾਂ ਦੇ ਕੇ ਦੱਸਦੇ ਨੇ। ਪਰ ਫਿਰ ਵੀ ਇਹ ਸੰਸਾਰ ਦਾ ਜਿਹੜਾ ਪਿਆਰ ਹੈ ਇੱਕ ਤਰਫਾ ਹੈ ਜੀ। ਇਹ ਸੰਸਾਰ ਦੇ ਜਿਹੜੇ ਪਿਆਰ ਨੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਫਾ ਦਿਓ ਕਿਆ ਦਾਰਾ ਕਿਆ ਮੀਤ। ਕਿਉਂਕਿ ਸੰਸਾਰਕ ਪਿਆਰ ਜਿਹੜਾ ਹੈ ਉਹਦੇ ਪਿੱਛੇ ਸਾਡੇ ਸਵਾਰਥ ਲੁਕੇ ਹੋਏ ਨੇ। ਉਹ ਸਵਾਰਥ ਜੇ ਪੂਰੇ ਨਹੀਂ ਹੁੰਦੇ, ਮਾਂ ਤੇ ਪੁੱਤ ਦੀ ਪ੍ਰੀਤ ਵੀ ਟੁੱਟ ਜਾਂਦੀ ਹੈ। ਬਹੁਤ ਸਾਰੀਆਂ ਜਿਹੜੀਆਂ ਪ੍ਰੀਤਾਂ ਨੇ ਸੰਸਾਰ ਦੀਆਂ ਆਪਾਂ ਵੇਖਦੇ ਹਾਂ, ਭੈਣ ਭਰਾ ਵੱਡੇ ਹੋ ਕੇ ਸ਼ਰੀਕ ਬਣ ਜਾਂਦੇ ਨੇ, ਜਿਹੜੇ ਕਿ ਇਕੱਠੇ ਪਹਿਲਾਂ ਇੱਕ ਦੂਜੇ ਨਾਲ ਖੇਡਦੇ ਰਹੇ, ਇੱਕ ਦੂਜੇ ਨਾਲ ਪ੍ਰੇਮ ਸੀ ਜਿਨ੍ਹਾਂ ਦਾ ਬਹੁਤ ਜ਼ਿਆਦਾ, ਸਮੇਂ ਨਾਲ ਬਦਲ ਜਾਂਦਾ ਸਾਰਾ ਕੁਝ। ਪਰ ਉਹਦੀ ਪ੍ਰੀਤ ਜਿਹੜੀ ਹੈ, ਮਹਾਰਾਜ ਕਹਿੰਦੇ ਐਸੀ ਪ੍ਰੀਤ ਹੈ ਉਸ ਪ੍ਰਭੂ ਦੀ, ਉਹਦਾ ਪ੍ਰੇਮ, ਉਹਦਾ ਪਿਆਰ, ਉਹਦੀ ਦਾਤ ਇਹੋ ਜਿਹੀ ਹੈ ਜਿਹੜੀ ਤੇਰੇ ਜੀਵਨ ਨੂੰ ਬਦਲ ਦੇਗੀ।
ਜੇ ਅਸੀਂ ਸਤਿਗੁਰੂ ਵਾਲਾ ਇੱਕ ਕੋਟ ਪੈਂਡਾ, ਇੱਕ ਕਦਮ ਚੁੱਕਦੇ ਹਾਂ ਨਾ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇਸ ਕਰਕੇ ਮਹਾਰਾਜ ਸਮਝਾ ਰਹੇ ਨੇ, ਅੱਜ ਦੀ ਪ੍ਰੀਤ ਦੀ ਗੱਲ ਕਰਦੇ ਨੇ, ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ। ਪ੍ਰਭੂ ਦੀ ਪ੍ਰੀਤ ਵਿੱਚ ਸਦਾ ਸੁਖ ਹੈ, ਪ੍ਰੇਮ ਹੈ। ਭਾਈ ਮਤੀ ਦਾਸ ਨੂੰ ਆਖਰੀ ਟਾਈਮ ਪੁੱਛਿਆ ਗਿਆ ਕਿ ਤੇਰੀ ਆਖਰੀ ਇੱਛਾ ਕੀ ਹੈ, ਤੂੰ ਕੀ ਚਾਹੁੰਦਾ ਹੈ? ਉਹਨੇ ਆਖਿਆ, ਮੇਰੀ ਪ੍ਰੀਤ ਮੇਰੇ ਸਤਿਗੁਰੂ ਨਾਲ ਹੈ। ਜਪਜੀ ਸਾਹਿਬ ਪੜ੍ਹਨ ਤੋਂ ਬਾਅਦ, ਸੰਪੂਰਨ ਕਰਨ ਤੋਂ ਬਾਅਦ ਮੇਰਾ ਮੁਖ ਜਿਹੜਾ ਹੈ ਨਾ, ਉਹ ਪਿੰਜਰੇ ਵੱਲ ਕਰ ਦਿਓ, ਗੁਰ ਪਿੰਜਰੇ ਵੱਲ। ਮੈਨੂੰ ਕੋਈ ਦੁੱਖ ਨਹੀਂ ਹੈ ਇਸ ਗੱਲ ਦਾ। ਸੋ ਸਾਡੇ ਉਹਨਾਂ ਗੁਰਮੁਖਾਂ ਨੇ ਬੜੇ ਸਾਨੂੰ ਪੂਰਨੇ ਪਾ ਕੇ ਦਿੱਤੇ, ਜੀਵਨ ਦੀ ਜਾਚ ਸਿਖਾਈ, ਬਾਣੀ ਸਤਿਗੁਰਾਂ ਨੇ ਸਾਨੂੰ ਲਿਖ ਕੇ ਦਿੱਤੀ। ਪਰ ਸਾਡੀ ਬਦਕਿਸਮਤੀ ਹੈ ਕਿ ਅਸੀਂ ਇਹਨੂੰ ਵਿਚਾਰਦੇ ਨਹੀਂ। ਜਿਹੜਾ ਸਦੀਵੀ ਸੁੱਖ ਹੈ ਉਹ ਕਿੱਥੇ ਪਿਆ ਹੈ? ਇੱਥੇ ਮਹਾਰਾਜ ਨੇ ਜਿਨ੍ਹਾਂ ਦੀ ਪ੍ਰੀਤ ਉਹ ਸੱਚੇ ਨਾਲ ਹੈ, ਉਹ ਸਦੀਵੀ ਸੁੱਖ ਹੈ। ਪ੍ਰਭ ਕੀ ਪ੍ਰੀਤ ਦੁੱਖ ਲੱਗੈ ਨਾ ਕੋਏ। ਜਿਨ੍ਹਾਂ ਦੀ ਪ੍ਰੀਤ ਪ੍ਰਭੂ ਨਾਲ ਹੈ, ਉਸ ਪਿਆਰੇ ਨਾਲ ਹੈ, ਦੁੱਖ ਪਾਉਂਦੇ ਹੀ ਨਹੀਂ। ਉਹ ਤੇ ਦੁੱਖ ਨੂੰ ਵੀ ਦਾਤ ਕਰਕੇ ਮੰਨਦੇ ਨੇ। ਕੇਤਿਆਂ ਦੁੱਖ ਭੋਗ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਉਹਨਾਂ ਨੇ ਤੇ ਤੇਰੇ ਦੁੱਖ ਨੂੰ ਵੀ ਦਾਤਾ ਮੰਨਿਆ। ਪ੍ਰਭ ਕੀ ਪ੍ਰੀਤ ਹਉਮੈ ਮਲ ਖੋਏ, ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਏ। ਜਿਨ੍ਹਾਂ ਦੀ ਪ੍ਰੀਤ ਪ੍ਰਭੂ ਨਾਲ ਹੈ, ਉਹਨਾਂ ਦੀ ਹਉਮੈ ਦੀ ਮੈਲ ਨਿਕਲ ਗਈ ਅੰਦਰੋਂ, ਕਿਉਂਕਿ ਨਾਮੀ ਨਾਲ ਜੁੜੇ ਨੇ। ਪ੍ਰੀਤ ਹੁੰਦੀ ਹੈ ਜਿਹਦੇ ਨਾਲ ਸਾਡੀ ਪ੍ਰੀਤ ਹੋ ਜਾਏ, ਅਸੀਂ ਉਹਦੇ ਵਿੱਚ ਸਮਾ ਜਾਂਦੇ ਹਾਂ, ਬਸ ਉਹਦੇ ਵਰਗੇ ਹੋ ਜਾਣਾ ਹੁੰਦਾ ਹੈ। ਜਦੋਂ ਅਸੀਂ ਉਹਦੇ ਵਰਗੇ ਹੀ ਹੋ ਗਏ, ਫਿਰ ਹਉਮੈ ਅੰਦਰ ਕਿੱਥੇ ਰਹਿ ਗਈ? ਤੇ ਮਹਾਰਾਜ ਕਹਿੰਦੇ ਅੰਦਰੋਂ ਨਿਰਮਲ ਹੋ ਗਏ, ਪਵਿੱਤਰ ਹੋ ਗਏ। ਸੁਣੋ ਮੀਤ ਐਸਾ ਪ੍ਰੇਮ ਪਿਆਰ। ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਸੁਣੋ ਮਿੱਤਰਾ, ਉਹ ਪ੍ਰੀਤ, ਉਹ ਪਿਆਰ, ਉਹ ਐਸੀ ਦਾਤ ਹੈ, ਜੀ ਪ੍ਰਾਣ ਘਟ ਘਟ ਆਧਾਰ। ਉਹ ਜੀਵ ਆਤਮਾ ਨੂੰ, ਇਹਨਾਂ ਪ੍ਰਾਣਾਂ ਨੂੰ, ਜੀਵਨ ਨੂੰ ਘਟ ਘਟ ਦਾ ਆਸਰਾ ਦੇਣ ਵਾਲੀ ਹੈ ਉਹਦੀ ਪ੍ਰੀਤ। ਰਹਾਉ ਪ੍ਰਭ ਕੀ ਪ੍ਰੀਤ ਭਏ ਸਗਲ ਨਿਧਾਨ, ਪ੍ਰਭ ਕੀ ਪ੍ਰੀਤ ਹਿਰਦੈ ਨਿਰਮਲ ਨਾਮ। ਜਿਨ੍ਹਾਂ ਦੀ ਪ੍ਰੀਤ ਪ੍ਰਭੂ ਨਾਲ ਹੈ, ਉਹਨਾਂ ਕੋਲੇ ਸਾਰੇ ਖਜ਼ਾਨੇ ਨੇ, ਨੌ ਨਿਧੀਆਂ ਅਠਾਰਾਂ ਸਿੱਧੀਆਂ। ਪ੍ਰਭ ਕੀ ਪ੍ਰੀਤ ਹਿਰਦੈ ਨਿਰਮਲ ਨਾਮ, ਜਿਨ੍ਹਾਂ ਦੀ ਪ੍ਰੀਤ ਉਸ ਪ੍ਰਭੂ ਨਾਲ ਹੈ, ਉਹਨਾਂ ਦੇ ਹਿਰਦੇ ਵਿੱਚ ਪਵਿੱਤਰ ਨਾਮ ਹੈ। ਉਹ ਅੰਦਰੋਂ ਨਿਰਮਲ ਨੇ, ਬਾਹਰੋਂ ਨਿਰਮਲ ਨੇ, ਪਵਿੱਤਰ ਨੇ, ਉਹਨਾਂ ਦੇ ਵਿਚਾਰ ਨਿਰਮਲ ਨੇ।
ਪ੍ਰਭ ਕੀ ਪ੍ਰੀਤ ਸਦ ਸੋਭਾਵੰਤ, ਪ੍ਰਭ ਕੀ ਪ੍ਰੀਤ ਸਭ ਮਿਟੀ ਹੈ ਚਿੰਤ। ਜਿਨ੍ਹਾਂ ਦੀ ਪ੍ਰੀਤ ਉਸ ਪ੍ਰਭੂ ਨਾਲ ਹੈ, ਉਹਨਾਂ ਦੀ ਸੋਭਾ ਹਮੇਸ਼ਾ ਬਣੀ ਰਹਿੰਦੀ ਹੈ, ਉਹਨਾਂ ਦੀ ਵਡਿਆਈ ਹਮੇਸ਼ਾ ਬਣੀ ਰਹਿੰਦੀ ਹੈ। ਤੇ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਦੀ ਪ੍ਰੀਤ ਪ੍ਰਭੂ ਨਾਲ ਹੈ, ਉਹਨਾਂ ਅੰਦਰ ਕਿਸੇ ਕਿਸਮ ਦੀ ਕੋਈ ਚਿੰਤਾ ਨਹੀਂ ਹੈ, ਉਹ ਚਿੰਤਾ ਤੋਂ ਰਹਿਤ ਹੋ ਗਏ। ਪ੍ਰਭ ਕੀ ਪ੍ਰੀਤ ਇਹ ਭਵਜਲ ਤਰੈ, ਪ੍ਰਭ ਕੀ ਪ੍ਰੀਤ ਜਮ ਤੇ ਨਹੀਂ ਡਰੈ। ਜਿਨ੍ਹਾਂ ਦੀ ਪ੍ਰੀਤ ਪ੍ਰਭੂ ਨਾਲ ਹੈ, ਇਸ ਸੰਸਾਰ ਸਾਗਰ ਤੋਂ ਪਾਰ ਹੋ ਗਏ। ਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਜਮਾਂ ਦਾ ਵੀ ਫਿਰ ਕੋਈ ਡਰ ਨਹੀਂ ਹੈ, ਕਿਉਂਕਿ ਉਹਨਾਂ ਦੀ ਪ੍ਰੀਤ ਪ੍ਰਭੂ ਨਾਲ ਹੈ। ਪ੍ਰਭ ਕੀ ਪ੍ਰੀਤ ਸਗਲ ਉਧਾਰੈ, ਪ੍ਰਭ ਕੀ ਪ੍ਰੀਤ ਚੱਲੈ ਸੰਗਾਰੈ। ਜਿਨ੍ਹਾਂ ਦੀ ਪ੍ਰੀਤ ਉਸ ਪ੍ਰਭੂ ਨਾਲ ਹੈ, ਮਹਾਰਾਜ ਕਹਿੰਦੇ ਭਾਈ ਆਪ ਤੇ ਉਧਾਰ ਹੋਣਾ ਹੀ ਹੋਣਾ, ਉਹ ਤੇ ਆਪਣੇ ਸਾਥੀਆਂ ਦਾ ਵੀ ਉਧਾਰ ਕਰ ਜਾਂਦੇ ਨੇ। ਪ੍ਰਭ ਕੀ ਪ੍ਰੀਤ ਚੱਲੈ ਸੰਗਾਰੈ, ਇਹ ਪ੍ਰੀਤ ਸੰਗ ਚੱਲਦੀ ਹੈ। ਪ੍ਰਭੂ ਦੇ ਗੁਣ, ਪ੍ਰਭੂ ਦਾ ਪਿਆਰ ਇਹ ਅਖੀਰ ਤੱਕ ਜਾਏਗਾ ਨਾਲ, ਕਿਉਂਕਿ ਦੁਨੀਆ ਦੇ ਪਿਆਰ ਤੇ ਇੱਥੇ ਹੀ ਰਹਿ ਜਾਂਦੇ ਨੇ ਜੀ। ਦੁਨੀਆ ਦੇ ਪ੍ਰੇਮ ਜਿਹੜੇ ਨੇ ਇੱਥੇ ਹੀ ਰਹਿ ਜਾਂਦੇ ਨੇ। ਘਰ ਕੀ ਨਾਰ ਬਹੁਤ ਇਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ, ਜਾਬੀ ਹੰਸ ਤਜੀਏ ਕਾਇਆ ਤੋ ਪ੍ਰੇਤ ਪ੍ਰੇਤ ਕਰ ਭਾਗੀ। ਇਹ ਪ੍ਰੀਤ ਤਾਂ ਇੱਥੇ ਹੀ ਰਹਿ ਜਾਂਦੀ ਹੈ ਜੀ, ਇਹ ਝੂਠੀ ਪ੍ਰੀਤ ਹੈ। ਇਸ ਕਰਕੇ ਉਹ ਸੱਚੀ ਪ੍ਰੀਤ ਆਤਮਿਕ ਤੌਰ ਤੇ ਅੰਦਰੋਂ ਜਿਹੜੇ ਜੁੜੇ ਹੋਏ ਨੇ। ਆਪੂ ਕੋਈ ਮਿਲੈ ਨਾ ਭੂਲੈ, ਜਿਸ ਕਿਰਪਾਲ ਤਿਸ ਸਾਧ ਸੰਗ ਘੂਲੈ। ਮਹਾਰਾਜ ਕਹਿੰਦੇ ਆਪਣੇ ਆਪ ਤੇ ਕੋਈ ਨਹੀਂ ਚਾਹੁੰਦਾ ਜੀ, ਨਾ ਕੋਈ ਆਪਣੇ ਆਪ ਮਿਲ ਸਕਦਾ, ਨਾ ਹੀ ਉਹ ਤੋਂ ਵਿਛੜ ਸਕਦਾ ਹੈ। ਕੋਈ ਮਨੁੱਖ ਆਪਣੇ ਆਪ ਨੂੰ ਮਾੜਾ ਬਣਨਾ ਨਹੀਂ ਚਾਹੁੰਦਾ। ਕੌਣ ਕਹਿੰਦਾ ਜੀ ਮੈਂ ਮਾੜਾ ਬਣਾ? ਕੌਣ ਕਹਿੰਦਾ ਮੈਂ ਗੰਦਾ ਰਵਾਂ? ਕੌਣ ਕਹਿੰਦਾ ਮੇਰਾ ਘਰ ਗੰਦਾ ਰਵੇ? ਗੰਦਾ ਤਾਂ ਡਾਕੂ ਚੋਰ ਤੇ ਕੋਈ ਵੀ ਨਹੀਂ ਬਣਨਾ ਚਾਹੁੰਦਾ ਜੀ। ਪਰ ਮਹਾਰਾਜ ਕਹਿੰਦੇ ਨਹੀਂ ਭਾਈ, ਫਿਰ ਸਚਿਆਰ ਕੌਣ ਬਣਦੇ ਨੇ? ਜਿਸ ਕਿਰਪਾਲ ਤਿਸ ਸਾਧ ਸੰਗ ਘੂਲੈ, ਜਿਹਦੇ ਉੱਤੇ ਉਹ ਕਿਰਪਾ ਕਰਦਾ ਹੈ, ਜਿਹਦੇ ਉੱਤੇ ਬਖਸ਼ਿਸ਼ ਕਰਦਾ ਹੈ, ਉਹ ਸਤਸੰਗ ਵਿੱਚ ਆ ਕੇ ਘੁਲ ਮਿਲ ਜਾਂਦੇ ਨੇ, ਭਾਵ ਸੰਗਤ ਵਿੱਚ ਇੱਕਮਿਕ ਹੋ ਕੇ ਉਸ ਮਾਲਕ ਨਾਲ ਉਸ ਗੁਣਾਂ ਦੀ ਸਾਂਝ ਪਾ ਲੈਂਦੇ ਨੇ। ਕਹੋ ਨਾਨਕ ਤੇਰਾ ਕੁਰਬਾਨ, ਸੰਤ ਓਟ ਪ੍ਰਭ ਤੇਰਾ ਤਾਣ। ਪਾਤਸ਼ਾਹ ਕਹਿੰਦੇ ਪ੍ਰਭੂ ਜੀ ਮੈਂ ਤੇਰੇ ਤੋਂ ਸਦਕੇ ਜਾਨਾ, ਕੁਰਬਾਨ ਜਾਨਾ। ਜਿਹੜੇ ਸੰਤ ਜਨ ਤੇਰੇ ਪਿਆਰੇ ਨੇ, ਉਹਨਾਂ ਨੂੰ ਤੇਰਾ ਹੀ ਓਟ ਹੈ, ਤੇਰਾ ਹੀ ਆਸਰਾ ਹੈ। ਉਹਨਾਂ ਦਾ ਤਾਣ ਵੀ ਤੇਰੇ ਉੱਤੇ ਹੀ ਹੈ, ਉਹਨਾਂ ਦਾ ਜ਼ੋਰ ਵੀ ਤੇਰੇ ਉੱਤੇ ਹੀ ਹੈ। ਉਹ ਤੈਨੂੰ ਹੀ ਕਹਿ ਸਕਦੇ ਨੇ, ਹੋਰ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ। ਆਸਾ ਮਹੱਲਾ ਪੰਜਵਾਂ। ਭੂਪਤ ਹੋਏ ਕੈ ਰਾਜ ਕਮਾਇਆ, ਕਰ ਕਰ ਅਨਰਥ ਬਿਹਾਜੀ ਮਾਇਆ। ਹੁਣ ਦੂਜੇ ਪਾਸੇ ਉਹਨਾਂ ਲੋਕਾਂ ਦੀ ਗੱਲ ਕਰਦੇ ਨੇ, ਉਹਨਾਂ ਮਨਮੁਖਾਂ ਦੀ ਵੀ ਗੱਲ ਕਰਦੇ ਆ ਰਹੇ ਨੇ ਮਹਾਰਾਜ, ਜਿਹੜੇ ਇਹ ਕਹਿੰਦੇ ਨੇ ਕਿ ਇਹ ਜੱਗ ਮਿੱਠਾ ਅਗਲਾ ਕਿਨੇ ਡਿੱਠਾ।
ਜਿਹੜੇ ਕਿ ਠੱਗੀਆਂ ਮਾਰ ਕੇ, ਚੋਰੀਆਂ ਮਾਰ ਕੇ, ਜਿਹਨੂੰ ਅਸੀਂ ਬਿਜ਼ਨਸ ਕਹਿ ਦਿੰਦੇ ਹਾਂ ਅੱਜ ਕੱਲ੍ਹ, ਉਹਦਾ ਨਾਂ ਦਿੰਦੇ ਨੇ। ਤੇ ਮਹਾਰਾਜ ਕਹਿੰਦੇ ਨਹੀਂ ਭਾਈ, ਉਹਨਾਂ ਦਾ ਵੀ ਹਾਲ ਵੇਖ ਲਓ ਕੀ ਹੈ ਫਿਰ। ਭੂਪਤ ਹੋਏ ਕੈ ਰਾਜ ਕਮਾਇਆ, ਚੰਗਾ ਜ਼ਮੀਨ ਜਾਇਦਾਦ ਖਰੀਦ ਲਈ, ਰਾਜ ਭਾਗ ਤੇ ਬੈਠ ਗਿਆ। ਕਰ ਕਰ ਅਨਰਥ ਬਿਹਾਜੀ ਮਾਇਆ, ਕਹਿੰਦੇ ਅਨਰਥ ਕਰ ਕਰਕੇ, ਪਾਪ ਕਰ ਕਰਕੇ ਪੈਸਾ ਇਕੱਠਾ ਕਰ ਲਿਆ, ਕਿਉਂਕਿ ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਨਾਲੇ ਵੀ ਕਹਿੰਦੇ ਨੇ ਮਹਾਰਾਜ ਕਿ ਇਹ ਨਾਲ ਨਹੀਂ ਜਾਏਗੀ, ਪਤਾ ਸਾਨੂੰ, ਐਸੀ ਗੱਲ ਨਹੀਂ ਕਿ ਨਹੀਂ, ਪਰ ਬੰਦਾ ਉਦੋਂ ਅੰਨ੍ਹਾ ਹੋ ਜਾਂਦਾ ਹੈ, ਉਹਨੂੰ ਇਹ ਨਹੀਂ ਪਤਾ ਲੱਗਦਾ, ਕਿਸੇ ਦਾ ਦੁੱਖ ਦਰਦ ਨੂੰ ਨਜ਼ਰ ਨਹੀਂ ਆਉਂਦਾ। ਉਹ ਤੇ ਫਿਰ ਉਹਨੂੰ ਮਾਇਆ ਚਾਹੀਦੀ ਹੈ, ਉਹ ਕਿਸੇ ਨੂੰ ਵੀ ਨਹੀਂ ਬਖਸ਼ਦਾ ਜੀ, ਭੈਣਾਂ ਨੂੰ, ਭਰਾਵਾਂ ਨੂੰ, ਧੀਆਂ ਨੂੰ, ਪੁੱਤਰਾਂ ਨੂੰ, ਮਾਂ ਨੂੰ, ਬਾਪ ਨੂੰ, ਉਹਨੂੰ ਤੇ ਪੈਸਾ ਚਾਹੀਦਾ ਬਸ। ਆਪਾਂ ਵੇਖਦੇ ਹਾਂ ਸੰਸਾਰ 'ਚ ਹੋ ਰਿਹਾ, ਲੋਕਾਂ ਨੇ ਆਪਣੀਆਂ ਅਹੁਦੇ ਲੈਣ ਵਾਸਤੇ ਲੋਕਾਂ ਦੇ ਪੁੱਤਰ ਮਾਰ ਦਿੱਤੇ ਪੈਸਾ ਇਕੱਠਾ ਕਰਨ ਖਾਤਰ, ਤੇ ਕੀ ਖੱਟਿਆ? ਕੁਝ ਵੀ ਨਾ। ਇਹ ਕਰਕੇ ਮਹਾਰਾਜ ਦੱਸਦੇ ਆ ਰਹੇ ਨੇ ਗੱਲ ਨੂੰ, ਸੰਚਤ ਸੰਚਤ ਥੈਲੀ ਕੀਨੀ, ਪ੍ਰਭ ਉਸ ਤੇ ਡਾਰ ਅਵਰ ਕੋ ਦੀਨੀ। ਇਸ ਤਰ੍ਹਾਂ ਇਕੱਠੀ ਇਕੱਠੀ ਕਰਦਿਆਂ ਕਰਦਿਆਂ ਖਜ਼ਾਨੇ ਇਕੱਠੇ ਕਰ ਲਏ ਤੇ ਪ੍ਰਭੂ ਨੇ ਫਿਰ ਉਹਦੇ ਕੋਲੋਂ ਖੋਹ ਕੇ ਹੋਰ ਨੂੰ ਦੇ ਦਿੱਤੇ। ਮਖਿਆਲ ਦੀਆਂ ਮੱਖੀਆਂ ਕਿੱਥੇ ਕਿੱਥੇ ਜਾ ਕੇ ਬੜੀ ਮਿਹਨਤ ਕਰਕੇ ਉਹ ਇਕੱਠਾ ਕਰਦੀਆਂ ਨੇ, ਫੁੱਲਾਂ ਤੋਂ ਰਸ ਚੋ ਕੇ ਕੋਈ ਹੋਰ ਲੈ ਜਾਂਦਾ ਹੈ। ਕੰਜੂਸ ਬੰਦਾ, ਪਾਪੀ ਬੰਦਾ, ਉਹ ਠੱਗੀਆਂ ਮਾਰ ਕੇ, ਚੋਰੀਆਂ ਕਰਕੇ, ਰਿਸ਼ਵਤਾਂ ਲੈ ਕੇ, ਐਵਨ ਕਿ ਅਸੀਂ ਦੁੱਧ ਨੂੰ ਵੀ ਜ਼ਹਿਰ ਬਣਾ ਦਿੱਤਾ ਜਿਹੜਾ ਕਿ ਅੰਮ੍ਰਿਤ ਸੀ। ਮਨੁੱਖ ਜਿਹੜਾ ਹੈ ਸਭ ਤੋਂ ਜ਼ਿਆਦਾ ਖਤਰਨਾਕ ਜਾਨਵਰ ਹੈ ਜੀ। ਇਹਨੂੰ ਇਹ ਨਹੀਂ ਪਤਾ ਕਿ ਆਪਣੀ ਨਸਲ ਦਾ ਘਾਤ ਕਰ ਰਿਹਾ ਮੈਂ। ਜਿਹੜਾ ਦੁੱਧ ਬੱਚਿਆਂ ਨੇ ਪੀਣਾ ਹੁੰਦਾ ਹੈ, ਉਹਦੇ ਵਿੱਚ ਅਸੀਂ ਜ਼ਹਿਰ ਮਿਲਾ ਕੇ ਦਿੰਨੇ ਹਾਂ। ਕਾਹਦੇ ਵਾਸਤੇ ਜੀ? ਪੈਸਾ ਇਕੱਠਾ ਕਰਨਾ ਹੈ ਬਸ। ਆਪਾਂ ਵੇਖ ਲਓ, ਕਿਸੇ ਕੋਲੋਂ ਜਾ ਕੇ ਕਹਿ ਦਿਓ ਜਾ ਕੇ ਕਿਸੇ ਨੂੰ ਵੀ ਕਿ ਸਾਨੂੰ ਕੁਇੰਟਲ ਦੁੱਧ ਚਾਹੀਦਾ, ਉਹ ਕਹਿੰਦੇ ਜੀ ਘੰਟੇ ਤੱਕ ਲੈ ਜਿਓ। ਕਿੱਥੋਂ ਆਉਂਦਾ ਜੀ? ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਫਿਰ ਉਹ ਜਿੱਥੇ ਜਿੱਥੇ ਜਾਂਦਾ ਹੈ, ਜਿਨ੍ਹਾਂ ਸਰੀਰਾਂ ਵਿੱਚ ਬਿਮਾਰੀਆਂ ਪੈਦਾ ਕਰਨੀਆਂ ਨੇ, ਇਸ ਤੋਂ ਵੱਡਾ ਪਾਪ ਨਹੀਂ ਹੈ ਜੀ ਕੋਈ, ਮਿਲਾਵਟ ਤੋਂ ਵੱਡਾ ਕੋਈ ਪਾਪ ਨਹੀਂ ਹੈ। ਪਰ ਲੋਕਾਂ ਨੇ ਪੈਸੇ ਦੀ ਖਾਤਰ ਇਹ ਪਾਪ ਕਰਨਾ ਸ਼ੁਰੂ ਕੀਤਾ ਹੋਇਆ ਹੈ। ਇੱਥੇ ਮਹਾਰਾਜ ਦੱਸਦੇ ਆ ਰਹੇ ਨੇ ਇਹ ਗੱਲ ਨੂੰ, ਕਾਚ ਗਗਰੀਆ ਅੰਬ ਮਝਰੀਆ, ਗਰਭ ਗਰਭ ਆਹੂੰ ਮੈਂ ਪਰੀਆ। ਰਹਾਉ। ਰਹਾਉ ਦੀ ਇਸ ਪੰਕਤੀ 'ਚ ਮਹਾਰਾਜ ਦੱਸਦੇ ਨੇ ਕਿ ਸਾਡੀ ਹਾਲਤ ਬਿਲਕੁਲ ਇਸ ਤਰ੍ਹਾਂ ਹੈ, ਕੱਚੇ ਘੜੇ ਵਿੱਚ ਪਾਣੀ ਪਾਇਆ ਹੋਇਆ ਤੇ ਉਹ ਉਹਦੇ ਹੰਕਾਰ ਵਿੱਚ ਉਛਲਦਾ ਪਿਆ ਤੇ ਆਪਣੇ ਕੰਢੇ ਫੂਕ ਕੇ ਵਿੱਚ ਹੀ ਗਲ ਜਾਂਦਾ ਹੈ। ਇਸੇ ਤਰ੍ਹਾਂ ਹੰਕਾਰੀ ਬੰਦਾ ਜਿਹੜਾ ਹੈ, ਮਾਇਆ ਧਾਰੀ ਅਤ ਅੰਨਾ ਬੋਲਾ, ਉਹ ਨਹੀਂ ਸੁਣਦਾ ਜੀ ਕਿਸੇ ਦੀ, ਉਹਨੂੰ ਤੇ ਪੈਸਾ ਚਾਹੀਦਾ। ਕੋਈ ਮਰਦਾ ਮਰੇ, ਕੋਈ ਜਿਉਂਦਾ ਜਿਵੇਂ, ਕਿਉਂਕਿ ਹੰਕਾਰ ਹੈ, ਪੈਸੇ ਨਾਲ ਹੰਕਾਰ ਵੱਧ ਜਾਂਦਾ ਬੰਦੇ ਦਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਉਹ ਇਸ ਤਰ੍ਹਾਂ ਹੀ ਆਪਣਾ ਜੀਵਨ ਗਾਲ ਕੇ ਸੰਸਾਰ ਤੋਂ ਚਲਿਆ ਜਾਂਦਾ ਹੈ, ਪੱਲੇ ਕੁਛ ਵੀ ਨਹੀਂ ਹੁੰਦਾ। ਰਹਾਉ। ਨਿਰਭਉ ਹੋਇਓ ਭਇਓ ਨਿਹੰਗਾ, ਚੀਤ ਨਾ ਆਇਓ ਕਰਤਾ ਸੰਗਾ। ਉਹ ਮਾਲਕ ਤੋਂ ਨਿਰਭਉ ਹੋਇਆ ਬੈਠਾ ਹੈ ਕਿ ਮੈਨੂੰ ਕਿਹੜਾ ਕੋਈ ਵੇਖ ਰਿਹਾ, ਮੈਂ ਤੇ ਚੁੱਪ ਕਰਕੇ ਅੰਦਰ ਬਹਿ ਕੇ ਕੰਮ ਕਰ ਰਿਹਾ, ਚੋਰੀ ਕਰ ਰਿਹਾ, ਵਿਕਾਰ ਕਰ ਰਿਹਾ, ਮਿਲਾਵਟਾਂ ਕਰ ਰਿਹਾ। ਕਹਿੰਦੇ ਢੀਠ ਹੋਇਆ ਬੈਠਾ ਹੈ, ਪਤਾ ਹੈ ਨਾਲੇ ਸਾਰਾ ਕੁਝ ਮੈਂ ਕਰ ਰਿਹਾ ਉਹ ਗਲਤ ਹੈ, ਪਰ ਫਿਰ ਵੀ ਮਰ ਨੇ ਚੀਤ ਨਾ ਆਇਓ ਕਰਤਾ ਸੰਗਾ। ਉਹ ਕਰਤਾ ਤੇ ਸੰਗ ਵਸਦਾ, ਨਾਲ ਵੇਖ ਰਿਹਾ, ਹਰ ਕਰਤਾ ਸਭ ਕੁਛ ਜਾਣਦਾ, ਉਹ ਨਹੀਂ ਕਦੇ ਚੇਤੇ ਕੀਤਾ, ਉਹਨੂੰ ਭੁੱਲਿਆ ਬੈਠਾ ਬਸ। ਲਸ਼ਕਰ ਜੋੜੇ ਕੀਆ ਸੰਬਾਹਾ, ਨਿਕਸਿਆ ਫੂਕ ਤਾਂ ਹੋਇਓ ਗਇਓ ਸੁਆਹਾ। ਬੜੇ ਲਸ਼ਕਰ ਜੋੜ ਲਏ, ਬੜੀ ਗਾਰਡ ਨਾਲ ਲਾ ਲਈ, ਬੜੇ ਸਿਕਿਉਰਿਟੀ ਗਾਰਡ, ਅੱਗੇ ਗੱਡੀਆਂ ਪਿੱਛੇ ਗੱਡੀਆਂ, ਬੜੇ ਲੋਕ ਇਕੱਠੇ ਕਰ ਲਏ, ਪਰ ਜਦੋਂ ਵਿੱਚੋਂ ਹਵਾ ਜੀ ਨਿਕਲ ਗਈ, ਕਹਿੰਦੇ ਇੱਕ ਮਿੰਟ ਲੱਗਿਆ ਸੁਆਹ ਦਾ ਢੇਰ ਬਣਨ ਨੂੰ। ਉੱਚੇ ਮੰਦਰ ਮਹਿਲ ਅਰ ਰਾਣੀ, ਹਸਤ ਘੋੜੇ ਜੋੜੇ ਮਨ ਭਾਨੀ। ਬੜੇ ਬੜੇ ਵੱਡੇ ਮਹਿਲ ਬਣਾ ਲਏ, ਘਰ ਦੇ ਵਿੱਚ ਰਾਣੀਆਂ, ਹੀਰੇ ਜਵਾਹਰਾਤ ਨੇ, ਹਾਥੀ ਨੇ, ਘੋੜੇ ਨੇ, ਅੱਜ ਕੱਲ੍ਹ ਵੱਡੀਆਂ ਵੱਡੀਆਂ ਗੱਡੀਆਂ ਰੱਖੀਆਂ ਲੋਕਾਂ ਨੇ। ਮਨ ਭਾਉਂਦੀਆਂ ਗੱਲਾਂ ਪਿਆ ਕਰਦਾ ਹੈ, ਭੁੱਲਿਆ ਬੈਠਾ, ਰੱਬ ਚੇਤੇ ਨਹੀਂ ਹੈ। ਵੱਡ ਪਰਿਵਾਰ ਪੂਤ ਅਰ ਧੀਆਂ, ਮੋਹ ਪਚੇ ਪਚ ਅੰਧਾ ਮੂਆ। ਵੱਡਾ ਪਰਿਵਾਰ ਹੈ, ਧੀਆਂ ਨੇ, ਪੁੱਤਰ ਨੇ, ਪੋਤੇ ਨੇ, ਦੋਹਤੇ ਨੇ, ਬਹੁਤ ਵੱਡਾ ਪਰਿਵਾਰ ਹੈ ਮਰੇ ਕਹਿੰਦੇ, ਪਰ ਮੋਹ ਵਿੱਚ ਪਿਆ ਹੋਇਆ ਅੰਧਾ ਇੰਜ ਹੀ ਮਰ ਗਿਆ, ਪਤਾ ਹੀ ਨਾ ਲੱਗਾ ਕਿ ਮੈਂ ਜੋ ਇਹਨਾਂ ਨੂੰ ਖਵਾਇਆ ਉਹ ਕੀ ਖਵਾਇਆ। ਦੂਜਿਆਂ ਦੇ ਮੂੰਹਾਂ ਚੋਂ ਕੱਢ ਕੱਢ ਕੇ ਪਾਪ ਨਾਲ ਵਿਹਾਜੀ ਹੋਈ ਮਾਇਆ ਜਿਹੜੀ ਹੈ, ਫਿਰ ਕਹਿੰਦੇ ਜੀ ਸਾਡਾ ਸਾਡੀ ਸੇਵਾ ਨਹੀਂ ਹੋਈ। ਸੇਵਾ ਕਿੱਥੋਂ ਹੋਏਗੀ? ਕਿਉਂਕਿ ਅਸੀਂ ਇਹਨਾਂ ਚੀਜ਼ਾਂ 'ਚ ਉਲਝ ਗਏ। ਜਿਹੋ ਜਿਹੀ ਕਮਾਈ, ਜਿਹੋ ਜਿਹੇ ਬੀਜ ਅਸੀਂ ਬੀਜਾਂਗੇ, ਉਹ ਤੇ ਉਹੀ ਉੱਗਣਗੇ ਜੀ। ਜਿਹੋ ਜਿਹੀ ਕਮਾਈ ਅਸੀਂ ਆਪਣੇ ਬੱਚਿਆਂ ਨੂੰ ਖਵਾਵਾਂਗੇ, ਉਹਨਾਂ ਦਾ ਅਸਰ ਸਮੇਂ ਨਾਲ ਫਿਰ ਪਤਾ ਲੱਗੇਗਾ ਜਦੋਂ ਫਲ ਲੱਗਦੇ ਨੇ। ਜਿਨੇ ਉਮਾਹਾ ਤਿਨੇ ਬਿਨਾਹਾ, ਰੰਗ ਰਸਾ ਜੈਸੇ ਸੁਪਨਾਹਾ। ਜਿਹਨੇ ਪੈਦਾ ਕੀਤਾ ਸੀ, ਖਤਮ ਵੀ ਕਰਨ ਵਾਲਾ ਉਹੀ ਹੋਈ ਹੈ, ਪਰ ਮਾਲਕ ਨੇ ਜਿਹੜੇ ਦੁਨੀਆ ਦੇ ਰੰਗ ਤਮਾਸ਼ੇ ਇੰਜ ਨਿਕਲ ਗਏ ਜਿਵੇਂ ਸੁਪਨਾ ਆਇਆ ਹੁੰਦਾ ਹੈ। ਸੁਪਨੇ ਵਾਂਗੂ ਸਾਰਾ ਕੁਝ ਬੀਤ ਗਿਆ। ਆਪਣੀ ਅੱਖਾਂ ਨਾਲ ਅਸੀਂ ਬਹੁਤ ਕੁਝ ਵੇਖਦੇ ਹਾਂ ਸੰਸਾਰ ਦੇ ਵਿੱਚ ਜੋ ਹੋ ਰਿਹਾ ਹੈ ਕਿ ਜਿਨ੍ਹਾਂ ਨੇ ਬੜਾ ਪੈਸਾ ਇਕੱਠਾ ਕੀਤਾ, ਬੜਾ ਧਨ ਦੌਲਤ ਇਕੱਠੀ ਕੀਤੀ। ਮੈਂ ਬੜਿਆਂ ਨੂੰ ਜਾਣਦਾ ਜਿਹੜੇ ਆਪਣੇ ਬੱਚਿਆਂ ਕੋਲੋਂ ਕੁੱਟ ਖਾਂਦੇ ਨੇ, ਬੜਿਆਂ ਨੂੰ ਜਾਣਦਾ ਮੈਂ। ਪੈਸਾ ਬਹੁਤ ਹੈ, ਜ਼ਮੀਨ ਜਾਇਦਾਦ ਬਹੁਤ ਹੈ, ਕਦਰ ਹੈ ਨਹੀਂ। ਕਿਉਂ ਨਹੀਂ ਹੈਗੀ? ਕਿਉਂਕਿ ਬੱਚਿਆਂ ਨੂੰ ਵੀ ਪਤਾ ਹੈ ਕਿ ਇਹ ਮਾਇਆ ਕਿਵੇਂ ਇਕੱਠੀ ਕੀਤੀ ਹੈ। ਇਸ ਕਰਕੇ ਕਹਿੰਦੇ ਸੰਸਾਰ ਦਾ ਵਰਤਾਰਾ ਇਸ ਤਰ੍ਹਾਂ ਵਰਤ ਰਿਹਾ ਹੈ। ਸੋਈ ਮੁਕਤਾ ਤਿਸ ਰਾਜਮਾਲ, ਨਾਨਕ ਦਾਸ ਜਿਸ ਖਸਮ ਦਇਆਲ। ਫਿਰ ਮੁਕਤ ਕੌਣ ਹੈ ਜੀ? ਮਹਾਰਾਜ ਕਹਿੰਦੇ ਅਖੀਰ 'ਚ ਫੈਸਲਾ ਦਿੱਤਾ ਪੰਚਮ ਪਾਤਸ਼ਾਹ ਨੇ, ਸੋਈ ਮੁਕਤਾ, ਉਹ ਹੀ ਮੁਕਤ ਹੈ, ਜਿਉਂਦੇ ਜੀ ਮੁਕਤ ਹੈ ਜਿਹਦੇ ਕੋਲੇ ਨਾਮ ਧਨ ਹੈ। ਅਸਲੀ ਨਾਮ ਧਨ ਮਾਲ ਇਹ ਹੈ ਅਸਲੀ। ਨਾਨਕ ਦਾਸ ਜਿਸ ਖਸਮ ਦਇਆਲ। ਤੇ ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਦਾਸ, ਉਹ ਨਿਰਮਲ ਪਵਿੱਤਰ ਜੀਵਨ ਵਾਲਾ ਜਿਹਦੇ ਉੱਤੇ ਖਸਮ, ਉਹ ਮਾਲਕ ਜਿਹਦੇ ਉੱਤੇ ਦਇਆ ਦਾ ਘਰ, ਜਿਹਦੇ ਉੱਤੇ ਦਇਆ ਕਰਦਾ ਹੈ ਨਾ, ਉਹ ਹੀ ਜੀਵਨ ਬਤੀਤ ਵਧੀਆ ਕਰਕੇ ਜਾਂਦੇ ਨੇ। ਨਹੀਂ ਤੇ ਮਾਇਆ ਮਾਇਆ ਕਰਦੇ, ਮੈਂ ਮੇਰੀ ਕਰਦੇ ਬੰਦੇ ਨਿਕਲ ਗਏ, ਪਰ ਪੱਲੇ ਕੁਝ ਨਾ ਪਿਆ। ਆਸਾ ਮਹੱਲਾ ਪੰਜਵਾਂ। ਇਨ ਸਿਉ ਪ੍ਰੀਤ ਕਰੀ ਘਨੇਰੀ, ਜੋ ਮਿਲੀਐ ਤੋ ਵਧੈ ਵਧੇਰੀ। ਗਲ ਚਮੜੀ ਜੋ ਛੋਡੈ ਨਾਹੀ, ਲਾਗ ਛੋਡੋ ਸਤਿਗੁਰ ਕੀ ਪਾਈ। ਤੇ ਮਹਾਰਾਜ ਕਹਿੰਦੇ ਅਗਲਾ ਸ਼ਬਦ ਵਰਤਦੇ ਨੇ ਕਿ ਇਹ ਮਾਇਆ ਨਾਲ ਲੋਕਾਂ ਦੀ ਪ੍ਰੀਤ ਭਾਈ ਜਿਉਂ-ਜਿਉਂ ਵੱਧਦੀ ਗਈ ਤਿਉਂ-ਤਿਉਂ ਹੋਰ ਵੱਧਦੀ ਗਈ। ਜਿਉਂ-ਜਿਉਂ ਵੱਧਦੀ ਗਈ ਇਹ ਮਾਇਆ, ਉਨੀ ਹੀ ਵਾਧਾ ਵਧੇਰਾ ਹੁੰਦਾ ਗਿਆ, ਉਨੀ ਪ੍ਰੀਤ ਇਹਦੀ ਵੱਧਦੀ ਗਈ। ਇਹ ਐਸੀ ਗਲ 'ਚ ਚੰਬੜੀ ਇਹ ਮਾਇਆ, ਲਾਗ ਛੋਡੋ ਸਤਿਗੁਰ ਕੀ ਪਾਈ। ਜਦੋਂ ਮੈਂ ਸਤਿਗੁਰ ਦੇ ਚਰਨੀ ਲੱਗਿਆ ਤੇ ਮੇਰਾ ਖਹਿੜਾ ਛੁੱਟ ਗਿਆ। ਮਾਇਆ ਕੱਲੀ ਪੈਸਾ ਨਹੀਂ ਹੈ, ਧੀਆਂ ਪੁੱਤਰ ਵੀ ਪੈਸਾ ਨਹੀਂ, ਹਉਮੈ ਹੀ ਮਾਇਆ ਹੈ ਸਾਡੀ। ਇਹ ਮਾਇਆ ਜਿਤ ਹਰ ਵਿਸਰੈ, ਜਿਹਦੇ ਨਾਲ ਸਾਨੂੰ ਪਰਮਾਤਮਾ ਵਿਸਰ ਜਾਏ ਉਹ ਮਾਇਆ ਹੈ ਜੀ। ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਜਿਹੜੀ ਪਰਮਾਤਮਾ ਨੂੰ ਛੱਡ ਕੇ ਹੋਰ ਪ੍ਰੀਤ ਪਾਸੇ ਲੱਗ ਗਈ ਸਾਡੀ, ਉਹਨੂੰ ਮਾਇਆ ਕਹਿੰਦੇ ਨੇ। ਤੇ ਮਹਾਰਾਜ ਕਹਿੰਦੇ ਸਤਿਗੁਰਾਂ ਨੇ ਕਿਰਪਾ ਕੀਤੀ, ਜਦੋਂ ਅਸੀਂ ਗੁਰੂ ਦੇ ਚਰਨੀ ਲੱਗੇ, ਉਸ ਮਾਰਗ ਤੇ ਤੁਰੇ, ਇਸ ਮਾਇਆ ਤੋਂ ਸਾਡਾ ਖਹਿੜਾ ਛੁੱਟ ਗਿਆ। ਨਹੀਂ ਤੇ ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾਂ ਜਗ ਖਾਇਆ। ਇਹ ਤੇ ਸੰਸਾਰ ਨੂੰ ਖਾ ਗਈ ਸਾਰੀ। ਜਗ ਮੋਹਣੀ ਹਮ ਤਿਆਗ ਗਵਾਈ, ਨਿਰਗੁਣ ਮਿਲਿਓ ਵਜੀ ਵਧਾਈ। ਉਹ ਨਿਰਗੁਣ ਸਰੂਪ ਤਿੰਨੋਂ ਗੁਣਾਂ ਤੋਂ ਉੱਪਰ, ਰਜੋ ਗੁਣ, ਤਮੋ ਗੁਣ, ਸਤੋ ਗੁਣ ਤੋਂ ਉੱਪਰ, ਉਹ ਵਾਹਿਗੁਰੂ ਅਕਾਲ ਪੁਰਖ ਨਾਲ ਜਦੋਂ ਸਾਡੀ ਪ੍ਰੀਤ ਜੁੜੀ ਤੇ ਮਹਾਰਾਜ ਕਹਿੰਦੇ ਭਾਈ ਅਸੀਂ ਇਸ ਮਾਇਆ ਨੂੰ ਤਿਆਗ ਦਿੱਤਾ, ਅਸੀਂ ਇਸ ਛਲ ਨੂੰ ਤਿਆਗ ਦਿੱਤਾ। ਸਾਨੂੰ ਪਤਾ ਲੱਗ ਗਿਆ ਇਹ ਮਾਈ ਮਾਇਆ ਛਲ, ਇਹ ਧੋਖਾ ਹੈ। ਰਹਾਉ ਐਸੀ ਸੁੰਦਰ ਮਨ ਕੋ ਮੋਹੈ, ਬਾਟ ਘਾਟ ਗ੍ਰਹਿ ਬਨ ਬਨ ਜੋ ਹੈ। ਕਦੇ ਉਂਝ ਤੇ ਬੜੀ ਮੋਹਣੀ ਹੈ ਜੀ ਭਾਈ, ਕੋਈ ਜਾ ਕੇ ਜੰਗਲਾਂ 'ਚ ਬੈਠਿਆ ਉੱਥੇ ਨਹੀਂ ਛੱਡਿਆ ਇਹਨੇ, ਕੋਈ ਤੀਰਥਾਂ ਤੇ ਗਿਆ ਇਹਨੇ ਉੱਥੇ ਨਹੀਂ ਛੱਡਿਆ, ਇਹਨੇ ਆਪਣਾ ਪ੍ਰਭਾਵ ਪਾਇਆ ਮਾਇਆ ਨੇ। ਮਨ ਤਨ ਲਾਗੈ ਹੋਏ ਕੈ ਮੀਠੀ, ਗੁਰ ਪ੍ਰਸਾਦ ਮੈਂ ਖੋਟੀ ਡੀਠੀ। ਇਹ ਮਨ ਕਰਕੇ ਤਨ ਕਰਕੇ ਮਿੱਠੀ ਹੈ ਉਸ ਤਰ੍ਹਾਂ ਤੇ ਚੰਗੀ ਲੱਗਦੀ ਹੈ, ਸੋਹਣੀ ਲੱਗਦੀ ਹੈ। ਤੇ ਪਾਤਸ਼ਾਹ ਕਹਿੰਦੇ ਪਰ ਮੈਂ ਜਦੋਂ ਗੁਰੂ ਨੇ ਕਿਰਪਾ ਕੀਤੀ, ਮੈਨੂੰ ਅੱਖਾਂ ਦੇ ਦਿੱਤੀਆਂ, ਸੱਚ ਤੇ ਝੂਠ ਦੀ ਪਹਿਚਾਣ ਹੋ ਗਈ, ਮੈਨੂੰ ਪਤਾ ਲੱਗ ਗਿਆ ਕਿ ਇਹ ਖੋਟੀ ਹੈ ਜੀ, ਇਹ ਵਿਖਾਵਾ ਹੈ। ਅਸੀਂ ਸੁਨਿਆਰੇ ਕੋਲੇ ਗਹਿਣਾ ਲੈ ਕੇ ਜਾਂਦੇ ਹਾਂ, ਉਹ ਦੱਸ ਦਿੰਦਾ ਕਿ ਇਹ ਖੋਟਾ ਹੈ ਜੀ, ਇਹ ਸੋਨਾ ਨਹੀਂ ਹੈ। ਇਸ ਤਰ੍ਹਾਂ ਹੀ ਜਦੋਂ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ, ਸਾਨੂੰ ਪਤਾ ਲੱਗਿਆ ਕਿ ਇਹ ਦੁਨੀਆ ਦੇ ਜਿਹੜੇ ਪਦਾਰਥ ਨੇ ਇਹ ਖੋਟੇ ਨੇ, ਇਹ ਦੁਨੀਆ ਦੇ ਮੋਹ ਜਿਹੜੇ ਨੇ, ਇਹ ਪ੍ਰੀਤ ਜਿਹੜੀ ਹੈ ਝੂਠ ਹੈ। ਉਦੋਂ ਸੱਚ ਨਾਲ ਜੁੜਿਆ, ਅਸੀਂ ਪ੍ਰੇਮ ਨਾਲ ਰਹਿਣਾ ਸ਼ੁਰੂ ਕੀਤਾ। ਅਗਰ ਉਸਕੇ ਵੱਡੇ ਠਗਾਊ, ਛੋਡੈ ਨਾਹੀ ਬਾਪ ਨਾ ਮਾਊ। ਜਿਹੜੇ ਉਹਦੇ ਅਗਰ ਅੱਗੇ ਚੱਲਣ ਵਾਲੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਜਿਹੜੇ ਉਹਦੇ ਪਹਿਰੇਦਾਰ ਨੇ ਇਸ ਮਾਇਆ ਦੇ, ਕਹਿੰਦੇ ਉਹ ਉਹ ਤੋਂ ਵੀ ਵੱਡੇ ਠੱਗ ਨੇ ਨਾਲ ਜਿਹੜੇ ਜੁੜੇ ਨੇ। ਛੋਡੈ ਨਾਹੀ ਬਾਪ ਅਰ ਮਾਊ, ਕਹਿੰਦੇ ਉਹ ਨਹੀਂ ਛੱਡਦੇ ਨਾ ਮਾਂ ਨੂੰ ਨਾ ਬਾਪ ਨੂੰ। ਸਾਡਾ ਸਭ ਤੋਂ ਨਜ਼ਦੀਕ ਦਾ ਰਿਸ਼ਤਾ ਮਾਂ ਬਾਪ ਨਾਲ ਦਾ ਹੈ। ਕਹਿੰਦੇ ਜਦੋਂ ਇਹਦੇ ਅਧੀਨ ਹੋ ਜਾਂਦਾ ਬੰਦਾ ਮਾਇਆ ਦੇ, ਆਪਾਂ ਵੇਖਦੇ ਹਾਂ ਮਾਇਆ ਦੇ ਅਧੀਨ ਪੁੱਤਰ ਪਿਓ ਦਾ ਕਤਲ ਕਰ ਦਿੰਦਾ, ਮਾਂ ਦਾ ਕਤਲ ਕਰ ਦਿੰਦਾ ਪੈਸੇ ਦੀ ਖਾਤਰ। ਆਹ ਨਸ਼ਿਆਂ ਦੇ ਵਿੱਚ ਆਪਾਂ ਵੇਖਦੇ ਹਾਂ ਹਰ ਰੋਜ਼ ਇਹ ਵਰਤਾਰੇ ਵਰਤਦੇ ਪਏ ਨੇ। ਮੇਲੀ ਆਪਣੇ ਉਨਲੇ ਬਾਂਦੇ, ਗੁਰ ਕਿਰਪਾ ਤੇ ਮੈਂ ਸਗਲੇ ਸਾਧੇ। ਮੈਂ ਉਸ ਮਾਲਕ ਨਾਲ ਜੁੜਿਆ ਜਦੋਂ ਉਹਦੇ ਅਗਰਖ ਜਿਹੜੇ ਸਨ, ਉਹਦੇ ਨਾਲ ਚੱਲਣ ਵਾਲੇ ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਗੁਰੂ ਨੇ ਬੜੀ ਕਿਰਪਾ ਕੀਤੀ, ਕਹਿੰਦੇ ਸਾਧ ਲਏ, ਹੁਣ ਕਾਬੂ ਵਿੱਚ ਨੇ ਸਾਰੇ। ਅਬ ਮੇਰੋ ਮਨ ਭਇਆ ਆਨੰਦ, ਭਉ ਚੂਕਾ ਟੂਟੇ ਸਭ ਫੰਦ। ਇਸ ਤਰ੍ਹਾਂ ਗੁਰੂ ਦੇ ਮਾਰਗ ਤੇ ਚੱਲਦੇ ਹਾਂ, ਸਿਮਰਨ ਕਰਦਿਆਂ ਹੋਇਆਂ, ਬਾਣੀ ਨੂੰ ਪੜ੍ਹਦਿਆਂ ਹੋਇਆਂ, ਬਾਣੀ ਨੂੰ ਵਿਚਾਰਦਿਆਂ ਹੋਇਆਂ, ਜਦੋਂ ਸਾਡੇ ਅੰਦਰ ਗਿਆਨ ਦਾ ਦੀਵਾ ਬਲਿਆ, ਸਾਨੂੰ ਸਮਝ ਆਇਆ ਕਿ ਅਸੀਂ ਕਿਹੜੇ ਪਾਸੇ ਚੱਲ ਰਹੇ ਹਾਂ, ਇਹਦੇ ਵਿੱਚੋਂ ਕੁਝ ਨਹੀਂ ਨਿਕਲਣਾ, ਕਿਉਂਕਿ ਪਾਣੀ ਦੇ ਵਿੱਚ ਜੇ ਮਧਾਣੀ ਪਾ ਲਈਏ ਨਾ, ਉਹਦੇ ਵਿੱਚੋਂ ਕੁਝ ਨਹੀਂ ਨਿਕਲਦਾ। ਭਾਵੇਂ ਸਾਰਾ ਦਿਨ ਰੜਕੀ ਜਾਓ, ਵਿੱਚੋਂ ਕੁਝ ਨਹੀਂ ਨਿਕਲੇਗਾ। ਇਹ ਦੁਨੀਆ ਦੇ ਪਦਾਰਥ ਇਸ ਤਰ੍ਹਾਂ ਹੀ ਨੇ ਭਾਈ। ਤੇ ਮਹਾਰਾਜ ਸਮਝਾਉਂਦੇ, ਅਬ ਮੇਰੋ, ਅਬ ਹੁਣ ਜਦੋਂ ਇਹ ਅਵਸਥਾ ਬਣੀ, ਮੇਰੇ ਮਨ ਵਿੱਚ ਆਨੰਦ ਪੈਦਾ ਹੋਇਆ। ਭਉ ਚੂਕਾ, ਹੁਣ ਡਰ ਨਿਕਲ ਗਿਆ ਅੰਦਰੋਂ। ਟੂਟੇ ਸਭ ਫੰਦ, ਜਿਹੜੇ ਮੋਹ ਤੇ ਮਾਇਆ ਦੇ ਫੰਦੇ ਪਏ ਹੋਏ ਸਨ, ਇਹ ਟੁੱਟ ਗਏ। ਹੁਣ ਹੁਣ ਸਾਰੇ ਹੀ ਆਪਣੇ ਨੇ, ਸਾਰੇ ਹੀ ਬੇਗਾਨੇ ਨੇ, ਕੋਈ ਵੀ ਆਪਣਾ ਨਹੀਂ ਹੈ, ਸਾਰੇ ਹੀ ਆਪਣੇ ਨੇ। ਬਸ ਇਹ ਸਮਝ ਆ ਗਈ। ਇਸ ਗੱਲ ਨੂੰ ਸਮਝਣਾ ਬੜਾ ਔਖਾ ਲੱਗਦਾ ਹੈ, ਪਰ ਜਦੋਂ ਗੁਰੂ ਕਿਰਪਾ ਕਰਦਾ, ਜਦੋਂ ਬਖਸ਼ਿਸ਼ ਕਰਦਾ, ਉਦੋਂ ਸੰਸਾਰ ਵਿੱਚ ਫਿਰ ਜਿਹੜਾ ਗੁਰਮੁਖ ਨੇ ਇੰਜ ਰਹਿੰਦੇ ਨੇ, ਸੰਸਾਰ ਵਿੱਚ ਰਹਿੰਦੇ ਹੋਏ ਵੀ ਸੰਸਾਰ ਤੋਂ ਨਿਰਲੇਪ ਰਹਿੰਦੇ ਨੇ। ਕਹੋ ਨਾਨਕ ਜਾਂ ਸਤਿਗੁਰ ਪਾਇਆ, ਘਰ ਸਗਲਾ ਮੈਂ ਸੁਖੀ ਬਸਾਇਆ। ਸੱਚੇ ਪਾਤਸ਼ਾਹ ਮਹਾਰਾਜ ਨੇ ਜਦੋਂ ਮੈਂ ਸਤਿਗੁਰ, ਰਾਰੇ ਥੱਲੇ ਵੀ ਔਂਕੜ ਹੈ ਜੀ ਇੱਥੇ, ਆਤਮਿਕ ਗਿਆਨ ਜਿਹਨੂੰ ਅਸੀਂ ਸਹਿਜ ਗਿਆਨ ਕਹਿੰਦੇ ਆ, ਜਦੋਂ ਉਹ ਪ੍ਰਾਪਤ ਹੋਇਆ ਸਤਿਗੁਰੂ ਦੀ ਕਿਰਪਾ ਨਾਲ, ਆਪਣਾ ਨਿੱਜ ਘਰ, ਘਰ ਸਗਲਾ ਮੈਂ ਸੁਖੀ ਬਸਾਏ, ਆਪਣੇ ਨਿੱਜ ਘਰ ਵਿੱਚ ਆਇਆ, ਮੈਂ ਹੁਣ ਹਮੇਸ਼ਾ ਹੀ ਉਸ ਸੁੱਖ ਨਾਲ ਜੁੜ ਗਿਆ ਜਿਹੜਾ ਸਦੀਵੀ ਸੁੱਖ ਹੈ, ਜਿਹੜਾ ਨਾ ਜੰਮਦਾ ਨਾ ਮਰਦਾ ਨਾ ਆਉਂਦਾ ਨਾ ਜਾਂਦਾ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੁਣ ਉਹਦਾ ਨਾਮ ਮੇਰੇ ਹਿਰਦੇ 'ਚ ਹਮੇਸ਼ਾ ਬਣਿਆ ਰਹਿੰਦਾ। ਜਿਹੜਾ ਪਹਿਲਾਂ ਮਨ ਮਾਇਆ ਮਾਇਆ ਕਰਦਾ ਸੀ, ਜਿਹੜਾ ਮਾਇਆ ਦੇ ਪਰਛਾਵੇਂ ਪਿੱਛੇ ਦੌੜਦਾ ਸੀ, ਉਹ ਮਨ ਹੁਣ ਹਟ ਗਿਆ। ਉਹ ਮਨ ਆਪਣੇ ਨਿੱਜ ਘਰ ਵਿੱਚ ਸਥਾਪਿਤ ਹੋਇਆ। ਜਦੋਂ ਨਿੱਜ ਘਰ ਵਿੱਚ ਆਇਆ ਤਾਂ ਸਹਿਜ ਅਵਸਥਾ ਪ੍ਰਾਪਤ ਹੋਈ। ਸਹਿਜ ਅਵਸਥਾ ਨਾਲ ਜੁੜਿਆ ਹੋਇਆ ਮਨ ਦਸਮ ਦਵਾਰ ਚੌਥੇ ਘਰ ਨਿੱਜ ਘਰ ਵਿੱਚ ਟਿਕਿਆ ਹੋਇਆ ਉਸ ਵਾਹਿਗੁਰੂ ਅਕਾਲ ਪੁਰਖ ਦੇ ਆਨੰਦ ਨੂੰ ਮਾਣਦਾ ਹੈ। ਦੁਨੀਆ ਦੇ ਸਾਰੇ ਪਦਾਰਥਾਂ ਵਿੱਚ ਰਹਿੰਦਾ ਹੋਇਆ ਵੀ ਉਹਨਾਂ ਤੋਂ ਨਿਰਲੇਪ ਰਹਿੰਦਾ ਹੈ। ਸੋ ਇਹ ਵਿਧੀ ਹੈ, ਮਹਾਰਾਜ ਦੱਸਦੇ ਨੇ, ਉਹ ਜਿਹੜੇ ਗੁਰਮੁਖ ਪਿਆਰੇ ਨੇ ਉਹ ਇਸ ਢੰਗ ਨਾਲ ਇਸ ਸੰਸਾਰ ਵਿੱਚ ਰਹਿੰਦੇ ਨੇ, ਪਰਿਵਾਰ ਵਿੱਚ ਰਹਿੰਦੇ ਨੇ, ਸਮਾਜ ਵਿੱਚ ਰਹਿੰਦੇ ਨੇ, ਪਰ ਨਿਰਲੇਪ ਹੋ ਕੇ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਸਾਡੇ ਤੇ ਵੀ ਕਿਰਪਾ ਕਰੋ, ਬਖਸ਼ਿਸ਼ ਕਰੋ, ਇਹ ਮੋਹ ਮਾਇਆ ਦੇ ਬੰਧਨਾਂ ਤੋਂ ਟੁੱਟ ਕੇ ਸਾਡਾ ਬੰਧਨ, ਸਾਡਾ ਜੋੜ ਤੇਰੇ ਨਾਲ ਹੋ ਜਾਏ, ਸਾਡੀ ਪ੍ਰੀਤ ਤੇਰੇ ਨਾਲ ਬਣ ਜਾਏ। ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।